ਪੰਕਜ ਚੱਢਾ ਪੱਤਰਕਾਰ ਸੰਘ kharar ਦੇ ਬਣੇ ਪ੍ਰਧਾਨ ਤੇ ਰਾਕੇਸ਼ ਭਾਰਦਵਾਜ ਬਿਨਾਂ ਮੁਕਾਬਲਾ ਬਣੇ ਜਨਰਲ ਸਕੱਤਰ ਔਰ ਰਹੇ ਜੇਤੂ। kharar ਪੱਤਰਕਾਰ ਸੰਘ ਦੀ ਹੋਈ ਸਾਲਾਨਾ ਚੋਣ ਵਿੱਚ ਪੱਤਰਕਾਰ ਪੰਕਜ ਚੱਢਾ ਤਿੰਨ ਤਿਹਾਈ ਵੋਟਾਂ ਬਣੇ ਤੇ ਪ੍ਰਧਾਨ ਤੇ ਰਾਕੇਸ਼ ਭਾਰਦਵਾਜ ਬਿਨਾਂ ਮੁਕਾਬਲੇ ਬਣੇ ਜਨਰਲ ਸਕੱਤਰ। kharar ਪੱਤਰਕਾਰ ਸੰਘ ਦੀਆਂ ਸਾਲ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਦੀ ਨਵੀਂ ਬਾਡੀ ਲਈ ਅੱਜ ਸੰਘ ਦੇ ਦਫ਼ਤਰ ਵਿੱਚ ਵੋਟਾਂ ਪਵਾਈਆਂ ਗਈਆਂ। ਸੰਘ ਵੱਲੋਂ ਵੋਟਾਂ ਪਵਾਉਣ ਲਈ ਪੱਤਰਕਾਰ ਗੁਰਮੁਖ ਸਿੰਘ ਮਾਨ ਅਤੇ ਸੁਰਿੰਦਰ ਸ਼ਰਮਾ ਨੂੰ ਚੋਣ ਅਬਜ਼ਰਵਰ ਦੇ ਤੌਰ ਤੇ ਨਿਯੁਕਤ ਕੀਤਾ ਗਿਆ, ਜਿਨ੍ਹਾਂ ਵੱਲੋਂ ਬੀਤੇ ਕੱਲ੍ਹ ਚੋਣਾਂ ਲੜਨ ਲਈ ਨੋਮੀਨੇਸ਼ਨ ਫਾਰਮ ਭਰਵਾਏ ਗਏ, ਜਿਸ ਵਿੱਚ ਪੱਤਰਕਾਰ ਪੰਕਜ ਚੱਢਾ, ਅਸ਼ਵਨੀ ਗੌੜ ਅਤੇ ਗਗਨ ਸੂਰੀ ਵੱਲੋਂ ਪ੍ਰਧਾਨ ਦੇ ਅਹੁਦੇ ਲਈ ਆਪਣੇ ਕਾਗਜ਼ ਦਾਖਲ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ ਗਗਨ ਸੂਰੀ ਵੱਲੋਂ ਆਪਣੇ ਕਾਗਜ਼ ਵਾਪਸ ਲਏ ਜਾਣ ਤੋਂ ਬਾਅਦ ਪੰਕਜ ਚੱਢਾ ਅਤੇ ਅਸ਼ਵਨੀ ਗੌੜ ਮੈਦਾਨ ਵਿੱਚ ਰਹਿ ਗਏ ਸਨ, ਜਦੋਂ ਕਿ ਜਨਰਲ ਸਕੱਤਰ ਦੇ ਅਹੁਦੇ ਲਈ ਰਾਕੇਸ਼ ਭਾਰਦਵਾਜ ਵੱਲੋਂ ਆਪਣੇ ਕਾਗਜ਼ ਦਾਖਲ ਕੀਤੇ ਗਏ, ਜਿਨ੍ਹਾਂ ਦੇ ਖਿਲਾਫ ਕਿਸੇ ਵੱਲ ਵੀ ਕਾਗਜ਼ ਨਾ ਭਰੇ ਜਾਣ ਕਾਰਨ ਉਹਨਾਂ ਨੂੰ ਜੇਤੂ ਐਲਾਨ ਕਰ ਦਿੱਤਾ ਗਿਆ ਸੀ। ਚੋਣ ਅਬਜ਼ਰਵਰਾਂ ਵੱਲੋਂ ਅੱਜ ਦੁਪਹਿਰੇ ਬਾਅਦ ਰੱਖੇ ਸਮੇਂ ਅਨੁਸਾਰ ਸੰਘ ਦੇ ਸਾਰੇ ਮੈਂਬਰਾਂ ਵੱਲੋਂ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ। ਚੋਣ ਅਬਜ਼ਰਵਰਾਂ ਵੱਲੋਂ ਵੋਟਾਂ ਦੀ ਗਿਣਤੀ ਕਰਨ ਤੋਂ ਬਾਅਦ ਪੱਤਰਕਾਰ ਪੰਕਜ ਚੱਢਾ ਨੂੰ ਤਿੰਨ ਤਿਹਾਈ ਵੋਟਾਂ ਨਾਲ ਜੇਤੂ ਐਲਾਨ ਦਿੱਤਾ ਗਿਆ। ਇਸ ਮੌਕੇ ਸਮੂਹ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਨਵ ਨਿਯੁਕਤ ਪ੍ਰਧਾਨ ਪੰਕਜ ਚੱਢਾ ਨੇ ਕਿਹਾ ਹੈ ਕਿ ਉਹ ਸਾਰੇ ਪੱਤਰਕਾਰ ਭਾਈਚਾਰੇ ਦੀ ਭਲਾਈ ਲਈ ਕੰਮ ਕਰਨਗੇ ਅਤੇ ਸਾਰੇ ਪੱਤਰਕਾਰਾਂ ਨੂੰ ਨਾਲ ਲੈ ਕੇ ਵੀ ਚੱਲਣਗੇ। ਉਹਨਾਂ ਕਿਹਾ ਕਿ ਇਹ ਚੋਣਾਂ ਵਿੱਚ ਉਹਨਾਂ ਦੇ ਵਿਰੋਧ ਵਿੱਚ ਖੜ੍ਹੇ ਹੋਏ ਪੱਤਰਕਾਰ ਉਹਨਾਂ ਦੇ ਆਪਣੇ ਹੀ ਸਾਥੀ ਹਨ, ਜਿਨ੍ਹਾਂ ਨੂੰ ਨਾਲ ਲੈ ਕੇ ਉਹ ਸੰਘ ਅਤੇ ਪੱਤਰਕਾਰਾਂ ਦੀ ਉੱਨਤੀ ਲਈ ਕੰਮ ਕਰਨਗੇ।
ਮੇਰਾ ਨਾਮ ਪੰਕਜ ਚੱਢਾ ਜੀ ਤੇ ਹੁਣੇ ਜਿਹੜੀ ਚੋਣ ਹੋਈ ਹੈ, ਉਹਦੇ ਵਿੱਚ ਬਤੌਰੇ ਪ੍ਰਧਾਨ ਚੁਣਿਆ ਗਿਆ। ਚੌਵੀ ਪੱਚੀ ਦੀ ਟਰਮ ਲਈ ਪ੍ਰਧਾਨ ਚੁਣਿਆ ਗਿਆ ਤੇ ਮੈਂ ਸੈਕਟਰੀ ਸਾਡੇ ਰਾਕੇਸ਼ ਭਾਰਦਵਾਜ ਜੀ ਚੁਣੇ ਗਏ ਨੇ। ਤੇ ਅਸੀਂ ਜਿਹੜੀ ਆ ਹੁਣ ਬਾਡੀ ਹੈ, ਇਹ ਸਾਰੇ ਅ, ਪੱਤਰਕਾਰ ਵੈਲਫੇਅਰ ਲਈ ਕੰਮ ਕਰੇਗੀ ਤੇ ਪੱਤਰਕਾਰਾਂ ਨੂੰ ਬੜ੍ਹੋਤਰੀ ਲਈ ਕੰਮ ਕੰਮ ਕੀਤਾ ਜਾਵੇਗਾ।
ਬਾਕੀਆਂ ਨਾਲ ਲੈ ਕੇ ਚੱਲਾਂਗੇ।
ਸਾਰਿਆਂ ਨੂੰ, ਸਾਰੀ ਟੀਮ ਨੂੰ ਨਾਲ ਲੈ ਕੇ।
ਅਪੀਲ ਕਰਾਂਗੇ, ਜਿਹੜੇ ਹਾਲੇ ਮੇਰੇ ਮਿੱਤਰ ਹੈ, ਮੈਂ ਕਿਹਾ ਨਾਲ ਮੇਰਾ ਸਾਥ ਦਿਓ, ਇਹਨੂੰ ਵਧੀਆ ਬਣਾਈਏ।
ਜਿਹੜੇ ਵੀ ਜਿਹੜੇ ਵੀ ਕੰਪੀਟੀਟਰ ਸੀ, ਉਹ ਕੰਪੀਟੀਟਰ ਨਹੀਂ, ਆਪਣੇ ਭਰਾ ਨੇ ਮੇਰੇ, ਜਿਹੜੇ ਵੀ ਨਾਲ ਖੜੇ, ਕੋਈ ਗੱਲ ਨਹੀਂ, ਸਾਰੇ ਹੀ ਸਾਰਿਆਂ ਨੂੰ ਨਾਲ ਲੈ ਕੇ, ਸਭ ਦਾ ਸਾਥ, ਸਭ ਦਾ ਵਿਕਾਸ।